ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਾਂਗੇ ਮੂਲੀਆਂ ਵਾਲੇ ਪਰੌਂਠਿਆਂ ਦੀ। ਸੋ ਜੁੜੇ ਰਹੋ ਵੀਡੀਓ ਦੇ ਨਾਲ, ਤੇ ਜੇ ਕਿਸੇ ਨੂੰ ਨਹੀਂ ਬਣਾਉਣੇ ਆਉਂਦੇ ਤੇ ਉਹ ਦੇਖ ਸਕਦਾ ਕਿ ਕਿਵੇਂ ਬਣਦੇ ਆ ਤੇ ਸਿੱਖ ਸਕਦਾ। ਤੇ ਆਓ ਫਿਰ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਹਾਨੂੰ ਦੱਸਦੇ ਹਾਂ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਜੋ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਅੱਜ ਆਪਾਂ ਬਣਾਵਾਂਗੇ ਮੂਲੀਆਂ ਦੇ ਪਰਾਂਠੇ। ਤੇ ਆਹ ਹੈਗੀਆਂ ਆਪਣੇ ਕੋਲ ਮੂਲੀਆਂ, ਇੱਕ ਮੂਲੀ ਹੈ ਕਾਫੀ ਵੱਡੀ ਸੀ। ਤੇ ਆਪਾਂ ਹੁਣ ਇਹਨੂੰ ਛਿੱਲਾਂਗੇ ਤੇ ਫਿਰ ਇਹਨੂੰ ਕਰਾਂਗੇ ਕੱਦੂਕਸ਼। ਤੇ ਇਹਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿਹੜੀ ਕਿਹੜੀ ਪੈਣਾ ਇਹਦੇ ਵਿੱਚ ਸਮਾਨ, ਉਹ ਆਪਾਂ ਕੱਟਿਆ ਪਿਆ, ਉਹ ਤੁਹਾਨੂੰ ਦਿਖਾ ਦਿੰਦੇ। ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ, ਇਹ ਆਪਣੇ ਕੋਲ ਪਹਿਲਾਂ ਹੀ ਗ੍ਰਾਈਂਡ ਕੀਤਾ ਪਿਆ ਵਾ, ਇੱਕ ਚਮਚ ਅਦਰਕ ਦਾ। ਤੇ ਕੁਛ ਆਪਣੇ ਕੋਲ ਹਰਾ ਧਨੀਆ ਆਪਾਂ ਕੱਟ ਕੇ ਰੱਖਿਆ, ਉਹ ਵਾਲਾ ਪਾਵਾਂਗੇ। ਤੇ ਇੱਕ ਛੋਟਾ ਚਮਚ ਜੀਰੇ ਦਾ ਤੇ ਇੱਕ ਛੋਟਾ ਚਮਚ ਪਿੰਕ ਸਾਲਟ। ਤੇ ਇਹ ਹੈਗਾ ਆਪਣੇ ਕੋਲ ਗਰਮ ਮਸਾਲਾ ਛੋਟਾ ਚਮਚ। ਤੇ ਇਹ ਹੈਗੇ ਚਿਲੀ ਫਲੈਕਸ, ਲਾਲ ਮਿਰਚ ਦੇ ਬੀਜ। ਤੇ ਇਹ ਹੈਗਾ ਆਪਣੇ ਕੋਲ ਪੀਸਿਆ ਹੋਇਆ ਧਨੀਆ ਇੱਕ ਚਮਚ। ਤੇ ਇਹ ਹੈਗੀ ਹਰੀ ਮਿਰਚ, ਇਹ ਵੀ ਆਪਣੇ ਕੋਲ ਪਹਿਲਾਂ ਤੋਂ ਗ੍ਰਾਈਂਡ ਕੀਤੀ ਹੋਈ ਫਰੀਜ਼ਰ ਵਾਲੀ, ਤੇ ਆਪਾਂ ਇਹ ਵਿੱਚ ਪਾਵਾਂਗੇ। ਤੇ ਫਿਰ ਤੁਹਾਨੂੰ ਦਿਖਾਉਂਦੇ ਨਾਲ ਨਾਲ ਬਾਕੀ ਦਾ ਸਿਸਟਮ ਕਿਵੇਂ ਤਿਆਰ ਹੁੰਦੇ ਆ। ਤੇ ਹੁਣ ਅਸੀਂ ਕਰਦੇ ਹਾਂ ਇਹਨੂੰ ਪਹਿਲਾਂ ਕੱਦੂਕਸ਼ ਮੂਲੀ ਨੂੰ, ਤੇ ਫਿਰ ਅੱਗੇ ਦਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ। ਤੇ ਆਂਟੀ ਜੀ ਕਰਦੇ ਪਏ ਕੱਦੂਕਸ਼। ਤੇ ਇਹ ਵੈਸੇ ਮੂਲੀ ਨਹੀਂ, ਮੂਲਾ ਵਾ ਇਹ ਮੂਲਾ, ਇਹ ਬਹੁਤ ਵੱਡਾ ਮੂਲਾ ਵਾ। ਤੇ ਮੂਲੀਆਂ ਦੇ ਪਰੌਂਠੇ ਤੁਸੀਂ ਖਾਧੇ ਹੋਣੇ ਬਹੁਤ ਵਾਰ, ਤੇ ਅੱਜ ਆਪਾਂ ਬਣਾਵਾਂਗੇ ਮੂਲੇ ਵਾਲੇ ਪਰੌਂਠੇ। ਤੇ ਇਹਨੂੰ ਕੱਦੂਕਸ਼ ਕਰਕੇ ਪਹਿਲਾਂ ਇਹਨੂੰ ਉੱਪਰੋਂ ਛਿੱਲ ਕੇ ਫਿਰ ਇਹਨੂੰ ਕੱਦੂਕਸ਼ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਪ੍ਰੋਸੈਸ। ਲਓ ਜੀ ਦੋਸਤੋ, ਹੁਣ ਆਪਾਂ ਇਹਨਾਂ ਨੂੰ ਨਿਚੋੜਾਂਗੇ। ਤੇ ਇਹਨਾਂ ਦਾ ਚੰਗੀ ਤਰ੍ਹਾਂ ਪਾਣੀ ਸਾਰਾ ਕੱਢ ਦੇਣਾ। ਕਿਹਦੇ 'ਚ ਰੱਖਣੀ ਆ ਇਹ? ਇੱਕ ਮਿੰਟ, ਮੈਂ ਪਲੇਟ ਫੜ ਲੈਂਦਾ।
ਇਹਦੇ ਚ ਸੀ।
ਕਿਹਦੇ 'ਚ?
ਨਿਚੋੜਨੀ। ਚਲੋ ਹੋਰ ਬੋਲ ਲੈ ਲੈ।
ਅੱਛਾ, ਇਹਦੇ 'ਚ ਰੱਖ ਲਵਾਂ। ਲਓ ਜੀ, ਇਹਦੇ 'ਚ ਰੱਖ ਲੈਂਦੇ ਇਹਨੂੰ। ਤੇ ਪਾਣੀ ਬਹੁਤ ਨਿਕਲਦਾ ਪਿਆ ਇਹਨਾਂ ਦਾ।
ਤੇ ਆਪਾਂ ਪਾਣੀ ਵੀ ਵੇਸਟ ਨਹੀਂ ਕਰਦੇ, ਇਹ ਮੈਂ ਪੀ ਲੈਂਦਾ ਨਾ, ਠੰਡਾ ਤੇ ਬਹੁਤ ਹੁੰਦਾ, ਪਰ ਜੇ ਇਹਨੂੰ ਪੀਣਾ ਵਾ, ਇਹ ਲਿਵਰ ਲਈ ਬਹੁਤ ਚੰਗਾ ਹੁੰਦਾ, ਲਿਵਰ ਟੌਨਿਕ ਬਹੁਤ ਵਧੀਆ ਇਹ। ਤੇ ਫਿਰ ਇਹਨੂੰ ਹੌਲੀ ਹੌਲੀ ਬਿਲਕੁਲ ਪੀਦਾ ਤੇ ਪੈਰਾਂ ਭਾਰ ਬੈਠ ਕੇ ਥੱਲੇ ਬਿਲਕੁਲ ਨਿੱਕੀ ਨਿੱਕੀ ਘੁੱਟ ਭਰ ਕੇ, ਇੱਕਦਮ ਨਹੀਂ ਜਿਵੇਂ ਆਪਾਂ ਪਾਣੀ ਪੀਂਦੇ ਉਵੇਂ ਨਹੀਂ ਪੀਦਾ। ਫਿਰ ਇਹਦੇ ਨਾਲ ਜੁਆਇੰਟ ਦਰਦ ਕਰਨ ਲੱਗ ਜਾਂਦੇ, ਗੋਡੇ ਵਗੈਰਾ ਜੋੜ ਦਰਦ ਕਰਦੇ, ਕਿਉਂਕਿ ਬਹੁਤ ਜ਼ਿਆਦਾ ਠੰਡਾ ਹੁੰਦਾ। ਤੇ ਸਾਡੀ ਤਾਂ ਕੰਟਰੀ ਵੀ ਠੰਡੀ, ਪਰ ਮੈਂ ਫਿਰ ਵੀ ਪੀ ਲੈਂਦਾ। ਆਪਾਂ ਨੂੰ ਤਾਂ ਇਹ ਫਾਇਦਾ ਹੀ ਕਰਦਾ, ਕੋਈ ਪ੍ਰੋਬਲਮ ਨਹੀਂ ਕਰਦਾ। ਲਓ ਜੀ, ਮੂਲੀਆਂ ਤੇ ਆਪਾਂ ਦਿੱਤੀਆਂ ਨਿਚੋੜ, ਤੇ ਹੁਣ ਆਪਾਂ ਇਹਨੂੰ ਪੌਣੀ ਨਾਲ ਛਾਣ ਕੇ ਤੇ ਪਾਣੀ ਨੂੰ ਲਵਾਂਗੇ ਪੀ, ਕਿਉਂਕਿ ਸਪੈਸ਼ਲ ਤਾਂ ਆਪਾਂ ਬਣਾਉਂਦੇ ਨਹੀਂ, ਤੇ ਐਵੇਂ ਜਦੋਂ ਕਿਤੇ ਮੂਲੀਆਂ ਵਾਲੇ ਪਰੌਂਠੇ ਬਣਾਈਦੇ ਤੇ ਉਦੋਂ ਫਿਰ ਮੈਂ ਇਹਨੂੰ ਵੇਸਟ ਨਹੀਂ ਕਰਦਾ ਹੁੰਦਾ ਪਾਣੀ ਨੂੰ, ਫਿਰ ਮੈਂ ਇਹਨੂੰ ਪੀ ਲੈਣਾ। ਤੇ ਇਹਦੇ ਨਾਲ ਜਿਹੜੀ ਆਪਣੀ ਲੀਵਰ 'ਚ ਗਰਮੀ ਪਈ ਹੁੰਦੀ ਉਹ ਸੈੱਟ ਹੋ ਜਾਂਦੀ ਫਿਰ। ਲਓ ਜੀ, ਠੀਕ ਆ, ਨਿਚੋੜ ਲਈਆਂ, ਫਿਰ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਉਂਦੇ ਹਾਂ। ਆਪਾਂ ਇਹ ਪਾਣੀ ਹੁਣ ਪੁਣ ਕੇ ਤੇ ਜਿਹੜੀਆਂ ਇਹਦੇ ਵਿੱਚ ਮੂਲੀਆਂ ਪੋਣੀ ਚ ਆਉਣੀਆਂ ਉਹ ਆਪਾਂ ਉਹਦੇ ਵਿੱਚ ਯੂਜ਼ ਕਰ ਲੈਣੀਆਂ, ਇਹਨਾਂ ਨੂੰ ਵੀ ਨਿਚੋੜ ਕੇ। ਤੇ ਆਹ ਆਪਣਾ ਬਣ ਗਿਆ ਡਰਿੰਕ ਤਿਆਰ, ਲਿਵਰ ਲਈ ਹੈਲਥੀ ਡਰਿੰਕ। ਤੇ ਇਹਨੂੰ ਆਪਾਂ ਲਵਾਂਗੇ ਪੀ ਤੇ ਬਾਕੀ ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਮੱਗਰੀ ਜਿਹੜੀ ਆਪਾਂ ਇਹਦੀ ਤਿਆਰ ਕੀਤੀ ਸੀ ਸਾਰਾ ਕੁਛ, ਮਿਰਚ, ਲੂਣ, ਮਸਾਲਾ, ਧਨੀਆ, ਹਰੀ ਮਿਰਚ ਤੇ ਅਦਰਕ, ਇਹ ਆਪਾਂ ਦਿੱਤਾ ਸਾਰਾ ਪਾ, ਤੇ ਆਹ ਹਰਾ ਧਨੀਆ ਵੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਪਾਵਾਂਗੇ ਇਹਨੂੰ ਪੇੜੇ ਦੇ ਵਿੱਚ, ਆਟੇ ਦੇ ਪੇੜੇ ਦੇ ਵਿੱਚ, ਤੇ ਫਿਰ ਇਹਦੀ ਰੋਟੀ ਬਣਾਵਾਂਗੇ। ਤੇ ਫਿਰ ਰੋਟੀ ਬਣਾ ਕੇ ਤੁਹਾਨੂੰ ਦਿਖਾਉਂਦੇ ਕਿਵੇਂ ਦੀ ਬਣਦੀ। ਲਓ ਜੀ ਦੋਸਤੋ, ਆਪਾਂ ਗੈਸ ਕਰਤਾ ਔਨ, ਤੇ ਆਪਾਂ ਤਵੇ ਤੇ ਨਹੀਂ, ਆਪਾਂ ਬਣਾਵਾਂਗੇ ਫਰਾਈ ਪੈਨ 'ਚ, ਕਿਉਂਕਿ ਫਰਾਈ ਪੈਨ 'ਚ ਵਧੀਆ ਬਣਦੇ ਆ। ਤੇ ਆਪਾਂ ਸੈਟਅਪ ਸਾਰਾ ਕਰ ਲਿਆ ਤਿਆਰ, ਚਕਲਾ ਵੇਲਣਾ ਤੇ ਆਹ ਧੂੜਾ, ਆਹ ਹੈਗਾ ਆਟਾ, ਤੇ ਆਹ ਕਰਤੀਆਂ ਆਂਟੀ ਜੀ ਨੇ ਤਿਆਰ ਬਣਾਉਣੀਆਂ। ਤੇ ਇਹ ਹੈਗਾ ਆਪਣਾ ਸਨਫਲਾਵਰ ਆਇਲ, ਤੇ ਇਹਦੇ ਨਾਲ ਆਪਾਂ ਚੋਪੜਾਂਗੇ ਰੋਟੀਆਂ ਨੂੰ। ਉਹ ਤਵੇ ਦੇ ਵਿੱਚ ਲਗਾਵਾਂਗੇ ਇਹਦੇ ਨਾਲ ਬਰੱਸ਼ ਨਾਲ, ਤੇ ਰੋਟੀਆਂ ਨੂੰ ਵੀ ਲਗਾਵਾਂਗੇ ਆਇਲ। ਤੇ ਲਓ ਜੀ, ਆਪਣੀਆਂ ਰੋਟੀਆਂ ਹੋ ਗਈਆਂ ਸਟਾਰਟ। ਤੇ ਫਿਰ ਤੁਹਾਨੂੰ ਆਹ ਇੱਕ ਰੋਟੀ ਇਹਦੀ ਪਾ ਕੇ ਮੂਲੀਆਂ ਪੈਕ ਕਰਕੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਆਪਾਂ ਇਹ ਬਣਾਉਣੀਆਂ। ਦੋ ਰੋਟੀਆਂ ਦੇ ਵਿੱਚ ਪਾਵਾਂਗੇ ਆਪਾਂ।
ਹਾਂਜੀ, ਇਹ ਨਾ ਆਪਾਂ ਦੋ ਰੋਟੀਆਂ ਵੇਲ ਕੇ ਤੇ ਫੇਰ ਉਹਨਾਂ ਦੇ ਵਿੱਚ ਪਾਵਾਂਗੇ। ਇਹ ਤੁਹਾਨੂੰ ਦਿਖਾਈ ਜਾਣਾ ਆਪਾਂ ਪ੍ਰੋਸੈਸ ਸਾਰਾ ਕਿਵੇਂ ਹੋਣਾ ਇਹ। ਲਓ ਜੀ, ਇੱਕ ਰੋਟੀ ਵੇਲ ਕੇ ਤੇ ਆਂਟੀ ਜੀ ਨੇ ਪਾਤਾ ਉੱਪਰ ਇਹਦੇ ਸਮਾਨ, ਮਟੀਰੀਅਲ, ਤੇ ਦੂਜੀ ਰੋਟੀ ਰੱਖਤੀ ਇਹਦੇ ਉੱਪਰ ਤੇ ਥੋੜ੍ਹਾ ਜਿਹਾ ਇਹਨੂੰ ਲਗਾ ਲਿਆ ਉੱਪਰ ਧੂੜਾ। ਤੇ ਇਹ ਵੇਖੀ ਜਾਇਓ, ਜਿਹਨੂੰ ਨਹੀਂ ਜਾਚ ਬਣਾਉਣ ਦੀ ਤੇ ਉਹ ਸਿੱਖ ਸਕਦਾ ਵੇਖ ਕੇ। ਤੇ ਪੂਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਵਧੀਆ ਤਰੀਕੇ ਨਾਲ। ਤੇ ਲਓ, ਤਵੇ ਨੂੰ ਆਪਾਂ ਫਰਾਈ ਪੈਨ ਨੂੰ ਲਾ ਲਿਆ ਘਿਓ। ਤੇ ਆਹ ਵੇਖੋ, ਰੋਟੀ ਆਪਣੀ ਵੇਲਦੀ ਪਈ ਆ। ਲਓ ਜੀ, ਬਹੁਤ ਵਧੀਆ ਰੋਟੀ ਆਪਣੀ ਵੇਲ ਚੁੱਕੀ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਫਰਾਈ ਪੈਨ ਦੇ ਵਿੱਚ ਤੇ ਥੋੜ੍ਹਾ ਜਿਹਾ ਗੈਸ ਕਰ ਦਾਂਗੇ ਆਪਾਂ ਤੇਜ਼। ਲਓ ਜੀ, ਇੱਕ ਸਾਈਡ ਤੇ ਮਾੜਾ ਜਿਹਾ ਸੇਕ ਲੱਗ ਗਿਆ ਤੇ ਇਹਨੂੰ ਆਪਾਂ ਸਾਈਡ ਚੇਂਜ ਕਰਤੀ। ਤੇ ਹੁਣ ਇੱਕ ਵਾਰ ਉਧਰ ਆਪਾਂ ਲਾਤਾ ਇਹਦੇ ਘਿਓ ਤੇ ਹੁਣ ਆਪਾਂ ਦੂਜੀ ਸਾਈਡ ਵੀ ਲਾਤਾ। ਘਿਓ ਨਹੀਂ, ਆਇਲ ਆ ਇਹ, ਸਨਫਲਾਵਰ ਆਇਲ। ਘਿਓ ਆਪਾਂ ਇਹਨੂੰ ਲਗਾਵਾਂਗੇ ਬਾਅਦ ਚ, ਜਦੋਂ ਆਪਾਂ ਖਾਣੀ ਆ, ਜਦੋਂ ਆਪਾਂ ਸਰਵ ਕਰਨੀ ਆ, ਉਦੋਂ ਆਪਾਂ ਇਹਨੂੰ ਬਟਰ ਵੀ ਲਗਾ ਸਕਦੇ ਆ ਤੇ ਦੇਸੀ ਘਿਓ ਵੀ ਹੈਗਾ ਆਪਣੇ ਕੋਲ, ਤੇ ਜਿਹੜਾ ਆਪਾਂ ਨੂੰ ਵਧੀਆ ਲੱਗਦਾ ਆਪਾਂ ਉਹ ਲਗਾ ਸਕਦੇ, ਜਿਹੜਾ ਕਿਸੇ ਨੂੰ ਪਸੰਦ ਆ। ਤੇ ਇਹ ਹੈਗੀ ਆਪਣੇ ਕੋਲ ਸਿੱਪੀ ਰੋਟੀਆਂ ਪਲਟਣ ਲਈ। ਤੇ ਵੇਖੋ ਕਲਰ ਇਹਦਾ ਕਿੰਨਾ ਟੌਪ ਦਾ ਆਉਂਦਾ ਪਿਆ ਤੇ ਰੋਟੀਆਂ ਬਣਨਗੀਆਂ ਬਹੁਤ ਟੇਸਟੀ। ਤੇ ਤੁਹਾਨੂੰ ਫਿਰ ਚੈੱਕ ਕਰਕੇ ਦੱਸਾਂਗੇ ਕਿਵੇਂ ਦੀਆਂ ਬਣੀਆਂ। ਤੇ ਤੁਸੀਂ ਵੀ ਸੇਮ ਸੇਮ ਪ੍ਰੋਸੈਸ ਨਾਲ ਤਿਆਰ ਕਰ ਸਕਦੇ ਜੀ। ਤੁਹਾਨੂੰ ਸਮੱਗਰੀ ਦੱਸਤੀ ਕਿਹੜੀ ਕਿਹੜੀ ਵਿੱਚ ਪੈਂਦੀ ਆ ਤੇ ਕਿਵੇਂ ਕਿਵੇਂ ਬਣਦੀਆਂ। ਤੇ ਜੇ ਕਿਸੇ ਨੂੰ ਨਹੀਂ ਬਣਾਉਣੀਆਂ ਆਉਂਦੀਆਂ ਤੇ ਉਹ ਕਾਪੀ ਕਰਕੇ ਤੇ ਬਣਾ ਸਕਦਾ। ਲਓ ਜੀ, ਵੇਖੋ ਇਹਦਾ ਕਲਰ ਕਿੰਨਾ ਵਧੀਆ ਗੋਲਡਨ ਕਲਰ ਆ ਗਿਆ। ਤੇ ਆਪਾਂ ਇਹ ਚਿਮਣੀ ਵੀ ਚਲਾ ਦਿੱਤੀ ਕਿਉਂਕਿ ਧੂੰਆਂ ਹੁੰਦਾ ਇਹਦੇ ਨਾਲ, ਤੇ ਚਿਮਣੀ ਆਪਾਂ ਚਲਾਤੀ। ਤੇ ਹੁਣ ਆਪਣੀ ਦੂਜੀ ਰੋਟੀ ਦਾ ਵੀ ਬਣ ਗਿਆ ਬੇਸ। ਤੇ ਆਹ ਵੇਖਿਓ, ਥੱਲੇ ਦਿਓ, ਇਹ ਆਪਾਂ ਰੱਖ ਲਈ ਪਲੇਟ ਤੇ ਇਹਦੇ ਵਿੱਚ ਰੱਖ ਲਿਆ ਟਿਸ਼ੂ ਤੇ ਇਹਦੇ ਉੱਪਰ ਆਪਾਂ ਕੱਢਾਂਗੇ ਰੋਟੀਆਂ ਤੇ ਫਿਰ ਬਾਕੀ ਬਣਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਤੇ ਫਿਰ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਕਿਵੇਂ ਦੀ ਬਣੀ ਹੈ ਇਹ। ਲਓ ਜੀ, ਇੱਕ ਰੋਟੀ ਆਪਣੀ ਹੋ ਚੁੱਕੀ ਤਿਆਰ ਤੇ ਦੂਜੀ ਵੀ ਗੋਲਡਨ ਹੋ ਗਈ ਆ ਤੇ ਤੀਜੀ ਦਾ ਆਪਾਂ ਬੇਸ ਤਿਆਰ ਕਰਤਾ।
ਤੇ ਕਲਰ ਵੇਖੋ ਕਿੰਨਾ ਪਿਆਰਾ ਕਲਰ ਆਉਂਦਾ ਪਿਆ ਇਹਦਾ, ਐਨ ਗੋਲਡਨ ਹੁੰਦੀ ਜਾਂਦੀ ਹੈ। ਇਹ ਰੋਟੀਆਂ ਥੋੜਾ ਵੱਡੀਆਂ ਹੁੰਦੀਆਂ, ਫਰਾਈ ਪੈਨ 'ਚ ਵਧੀਆ ਬਣਦੀਆਂ ਤੇ ਤਵੇ ਤੇ ਨਹੀਂ ਸਹੀ ਬਣਦੀਆਂ। ਲਓ ਜੀ, ਦੂਜੀ ਰੋਟੀ ਵੀ ਤਿਆਰ ਹੋ ਗਈ ਤੇ ਹੁਣ ਆਪਾਂ ਇੱਕ ਵਾਰ ਲਾਵਾਂਗੇ ਤਵੇ ਨੂੰ ਫੇਰ ਤੇਲ, ਫਰਾਈ ਪੈਨ ਨੂੰ। ਤੇ ਤੀਜਾ ਪਰੌਂਠਾ ਆਪਾਂ ਪਾਤਾ, ਰੋਟੀ ਨਹੀਂ ਪਰੌਂਠੇ ਇਹ। ਲਓ ਜੀ ਦੋਸਤੋ, ਪਰੌਂਠੇ ਆਪਣੇ ਹੋ ਗਏ ਤਿਆਰ ਤੇ ਹੁਣ ਆਪਾਂ ਸਰਵ ਕਰ ਲਏ ਆ। ਤੇ ਹੁਣ ਦੇਖਦੇ ਆ ਆਪਾਂ ਛਕ ਕੇ, ਥੋੜਾ ਜਿਹਾ ਬਟਰ ਲਾ ਲਈਏ ਕਿ ਕਿਵੇਂ ਦੇ, ਟੇਸਟ ਕਿਵੇਂ ਦਾ, ਤੇ ਫਿਰ ਤੁਹਾਨੂੰ ਦੱਸਦੇ ਆ। ਤੇ ਜੇ ਵਧੀਆ ਬਣੇ ਤੇ ਫਿਰ ਤੁਸੀਂ ਵੀ ਸੇਮ ਤਕਨੀਕ ਨਾਲ ਬਣਾ ਸਕਦੇ ਜੇ। ਤੇ ਇਹ ਆਪਣੇ ਕੋਲ ਹੈਗਾ ਭੱਲਿਆਂ ਵਾਲਾ ਦਹੀਂ ਨਾਲ, ਭੱਲੇ ਪਾਏ ਆਪਾਂ ਦਹੀਂ ਦੇ ਵਿੱਚ। ਤੇ ਸਤਨਾਮ ਸ੍ਰੀ ਵਾਹਿਗੁਰੂ। ਲਓ ਜੀ, ਆਪਾਂ ਕਰਦੇ ਚੈੱਕ। ਲਓ ਜੀ ਦੋਸਤੋ, ਬਿਲਕੁਲ ਓਕੇ ਆ, ਲੂਣ ਮਿਰਚ ਵੀ ਐਨ ਪੂਰੀ ਫਸਟ ਕਲਾਸ ਤੇ ਟੇਸਟ ਤੇ ਹੈ ਹੀ ਆ ਫਸਟ ਕਲਾਸ। ਸਿਰਾ ਚੀਜ਼ ਬਣੀ ਆ। ਤੇ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਤੇ ਮਿਲਦੇ ਆ ਫਿਰ ਨੈਕਸਟ ਵੀਡੀਓ 'ਚ। ਤੇ ਆਪਾਂ ਖਾ ਲਈਏ ਰੋਟੀ ਤੇ ਤੁਸੀਂ ਸੇਮ ਪਰੌਂਠੇ ਬਣਾ ਕੇ ਖਾਓ ਤਾਂ ਤੁਹਾਨੂੰ ਵੀ ਪੂਰਾ ਨਜ਼ਾਰਾ ਆਊਗਾ। ਬਹੁਤ ਟੇਸਟੀ ਬਣੇ ਆ। Okay, bye bye.